ਤੁਸੀਂ ਮੈਨੂੰ ਇਹ ਇੱਕ ਜਿਹੜੀ ਮੋਹਾਲੀ ਵਾਲੀ ਗੱਲ ਦੱਸੀ ਹੈ, ਇਸ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਕੋਈ ਇਹੋ ਜਿਹੀ ਚੀਜ਼ਾਂ ਪਤਾ ਲੱਗੀਆਂ ਸੀਗੀਆਂ, ਕੋਈ ਇਹੋ ਜਿਹੇ ਤੁਹਾਡੇ ਫੋਨ ਤੁਸੀਂ ਕਿਤੇ ਦੇਖਿਆ ਹੋਵੇ ਜਾਂ ਕੋਈ ਇਹੋ ਜਿਹੀ ਚੀਜ਼ ਤੁਸੀਂ ਨੋਟਿਸ ਕੀਤੀ ਹੋਵੇ, ਤੁਹਾਨੂੰ ਲੱਗਦਾ ਕਿ ਵੀ ਇਹ ਚੀਜ਼ ਗਲਤ ਹੈ ਜਾਂ ਇਹ ਚੀਜ਼ ਅਨਐਥੀਕਲ ਹੈ ਜਾਂ ਇਹ ਚੀਜ਼ ਐਕਸੈਪਟ ਨਹੀਂ ਕਰ ਸਕਦੇ ਕਿਸੇ ਰਿਲੇਸ਼ਨ ਦੇ ਵਿੱਚ ਜਾਂ ਕਿਸੇ ਹਸਬੈਂਡ ਵਾਈਫ ਦੇ ਰਿਲੇਸ਼ਨ ਦੇ ਵਿੱਚ?
ਨਹੀਂ, ਮੋਹਾਲੀ ਵਾਲੀ ਗੱਲ ਤੇ ਜੀ ਆਪਾਂ ਨੂੰ 31 ਤਰੀਕ ਨੂੰ ਪਤਾ ਲੱਗੀ, ਜਿੱਦਣ ਕੁੜੀ ਮਿਲੀ ਵੀ ਮੋਹਾਲੀਓਂ ਮਿਲੀ ਆ।
ਓਕੇ ਓਕੇ ਕੋਈ
ਉਸ ਤੋਂ ਪਹਿਲਾਂ ਨਾ ਬਾਅਦ ਆਪਾਂ ਨੂੰ ਉਸ ਤੋਂ ਪਹਿਲਾਂ ਕਿਸੇ ਕੋਈ ਗੱਲ ਦਾ ਨਹੀਂ ਪਤਾ ਵੀ ਕਿੱਥੇ ਗਈ, ਕਿੱਦਾਂ ਗਈ।
ਹੂੰ ਹੂੰ
ਜੇ ਮਤਲਬ ਇਹਨਾਂ ਦਾ ਕਹਿਣਾ ਵੀ ਸਾਡੀ ਬੱਚੀ ਇੰਨੀ ਸਿੱਧੀ, ਫਿਰ ਮੋਹਾਲੀ ਕਿੱਦਾਂ ਪਹੁੰਚ ਗਈ ਜੇ ਸਿੱਧੀ ਬੱਚੀ ਸਾਡੀ?
ਤੇ ਤੁਸੀਂ ਇਹ ਸਵਾਲ ਉਹਨਾਂ ਨੂੰ ਕੀਤਾ ਸੀਗਾ ਕਿ ਵੀ ਮੋਹਾਲੀ ਕਿਵੇਂ ਮਿਲੀ ਹੈ?
ਇਹ ਜੀ ਆਪਾਂ ਨੂੰ ਉਸ ਚੀਜ਼ ਦਾ ਜਵਾਬ ਮਿਲਿਆ ਨਹੀਂ ਉੱਧਰੋਂ। ਸਵਾਲ ਤੇ ਆਪਣੇ ਬੰਦੇ ਮਤਲਬ ਜਿਹੜੇ ਨਾਲ ਗਏ ਸੀ ਆਪਣੇ ਵੀਰ ਉਹਨਾਂ ਨਾਲ ਕੀਤੇ ਸੀ, ਪਰ ਇਸ ਚੀਜ਼ ਦਾ ਜਵਾਬ ਆਪਾਂ ਨੂੰ ਮਿਲਿਆ ਨਹੀਂ।
ਅੱਛਾ ਜੀ। ਇਹਦਾ ਕੋਈ ਜਵਾਬ ਨਹੀਂ ਮਿਲਿਆ ਕਿ ਵੀ ਕਿਉਂ ਗਈ, ਕਿੱਦਾਂ ਗਈ।
ਨਹੀਂ।
ਉਸ ਤੋਂ ਪਹਿਲਾਂ ਤੁਸੀਂ ਇਹੋ ਜਿਹੀ ਕੋਈ ਚੀਜ਼ ਨੋਟਿਸ ਕੀਤੀ ਸੀ ਕਿ ਤੁਹਾਡੇ ਵੱਲੋਂ ਕੋਈ ਇਹੋ ਜਿਹੀ ਚੀਜ਼ ਨੋਟਿਸ ਕੀਤੀ ਸੀ ਕਿ ਵੀ ਇਹ ਚੀਜ਼ ਗਲਤ ਹੈ ਜਾਂ ਕੋਈ ਇਹੋ ਜਿਹਾ ਫੋਨ ਫੜਿਆ ਹੋਵੇ?
ਆਹ ਹਾਂ, ਚੀਜ਼ ਵੇਖੋ, ਜਦੋਂ ਮਤਲਬ ਮਾਇਕੇ ਵਾਲੇ ਪੇਕੇ ਸਾਰੀ ਆਪਾਂ ਗੱਲ ਦੱਸੀ ਸੀ ਵੀ ਕਿਸੇ ਮਤਲਬ ਬਾਹਰ ਮਤਲਬ ਮੁੰਡੇ ਨਾਲ ਗੱਲਬਾਤ ਕਰਦੀ ਸੀ।
ਅੱਛਾ ਜੀ।
ਹਾਂਜੀ, ਉਹ ਚੀਜ਼ ਆਪਣੇ ਕੋਲ ਸਕਰੀਨਸ਼ਾਟ ਵੀ ਪਏ ਆ।
ਇਹ ਤੁਹਾਡੇ ਕੋਲ ਸਕਰੀਨਸ਼ਾਟ ਨੇ?
ਹਾਂਜੀ।
ਠੀਕ ਹੈ।
ਬਾਕੀ ਉਸ ਤੋਂ ਬਾਅਦ ਮੈਂ ਆਪਾਂ ਗੱਲ ਹੁੰਦੀ ਵੇਖੀ ਆ।
ਤੁਸੀਂ ਅੱਖੀਂ ਵੇਖੀ ਹੈ?
ਹਾਂਜੀ, ਅੱਖੀਂ ਹੁੰਦੀ ਵੇਖੀ ਮੈਂ।
ਓਕੇ, ਤੇ ਤੁਸੀਂ ਉਹਨਾਂ ਨੂੰ ਉਸ ਟਾਈਮ ਨਹੀਂ ਰੋਕਿਆ, ਉਹਨਾਂ ਨੂੰ ਉਸ ਟਾਈਮ ਨਹੀਂ ਟੋਕਿਆ?
ਹਾਂਜੀ। ਉਸ ਟਾਈਮ ਇਹਨੂੰ ਵੀ ਰੋਕਿਆ ਸੀ ਤੇ ਪੇਕਿਆਂ ਨੂੰ ਵੀ ਦੱਸਿਆ ਸੀ ਮੈਂ।
ਤੇ ਉਹਨਾਂ ਵੱਲੋਂ ਕੀ ਜਵਾਬ ਆਇਆ?
ਉਹਨਾਂ ਵੱਲੋਂ ਜਵਾਬ ਇਹ ਆਇਆ ਵੀ ਇਹਦਾ ਫੋਨ ਤੋੜ ਦੇ।